ਮਾਰੂ ਮਹੱਲਾ ਪਹਿਲਾ। ਘਰ ਰਹੋ ਰੇ ਮਨ ਮੁਗਧ ਇਆਣੇ, RAM ਜਪੋ ਅੰਤਰਗਤ ਧਿਆਨੇ। ਲਾਲਚ ਛੋੜ ਰਚੋ ਅਪਰੰਪਰ, ਇਉ ਪਾਵੋ ਮੁਕਤ ਦਵਾਰਾ ਹੀ। ਜਿਸ ਬਿਸਰਿਐ ਜਮ ਜੋਹਣ ਲਾਗੈ, ਸਭ ਸੁਖ ਜਾਹੇ ਦੁੱਖਾਂ ਫੁਨ ਆਗੈ। RAM ਨਾਮ ਜਪ ਗੁਰਮੁਖ ਜੀਅੜੇ, ਇਹੋ ਪਰਮ ਤਤ ਵਿਚਾਰਾ ਹੀ। ਹਰ ਹਰ ਨਾਮ ਜਪੋ ਰਸ ਮੀਠਾ, ਗੁਰਮੁਖ ਹਰ ਰਸ ਅੰਤਰ ਡੀਠਾ। ਅਹਨਿਸ RAM ਰਹੋ ਰੰਗ ਰਾਤੀ, ਇਹੋ ਜਪ ਤਪ ਸੰਜਮ ਸਾਰਾ ਹੀ। RAM ਨਾਮ ਗੁਰ ਬਚਨੀ ਬੋਲੋ, ਸੰਤ ਸਭਾ ਮਹਿ ਇਹੋ ਰਸ ਟੋਲੋ। ਗੁਰਮਤਿ ਖੋਜ ਲਹੋ ਘਰ ਆਪਣਾ, ਬਹੁੜ ਨਾ ਗਰਭ ਮਝਾਰਾ ਹੀ। ਸਚ ਤੀਰਥ ਨਾਵੋ ਹਰ ਗੁਣ ਗਾਵੋ, ਤਤ ਵਿਚਾਰੋ ਹਰ ਲਿਵ ਲਾਵੋ। ਅੰਤ ਕਾਲ ਜਮ ਜੋਹੇ ਨਾ ਸਾਕੈ, ਹਰ ਬੋਲੋ RAM ਪਿਆਰਾ ਹੀ। ਸਤਿਗੁਰ ਪੁਰਖ ਦਾਤਾ ਵੱਡ ਦਾਣਾ, ਜਿਸ ਅੰਤਰ ਸਾਚ ਸੋ ਸ਼ਬਦ ਸਮਾਣਾ। ਜਿਸ ਕੋ ਸਤਿਗੁਰ ਮੇਲ ਮਲਾਏ, ਤਿਸ ਚੂਕਾ ਜਮ ਭੈ ਭਾਰਾ ਹੀ। ਪੰਚ ਤਤ ਮਿਲ ਕਾਇਆ ਕੀਨੀ, ਤਿਸ ਮਹਿ ਰਾਮ ਰਤਨ ਲੈ ਚੀਨੀ। ਆਤਮ ਰਾਮ ਰਾਮ ਹੈ ਆਤਮ, ਹਰ ਪਾਈਐ ਸ਼ਬਦ ਵਿਚਾਰਾ ਹੀ। ਸਤ ਸੰਤੋਖ ਰਹੋ ਜਨ ਭਾਈ, ਖਿਮਾ ਗਹੋ ਸਤਿਗੁਰ ਸਰਣਾਈ। ਆਤਮ ਚੀਨ ਪਰਾਤਮ ਚੀਨੋ, ਗੁਰ ਸੰਗਤ ਹੋ ਨਿਸਤਾਰਾ ਹੀ। ਸਾਕਤ ਕੂੜ ਕਪਟ ਮਹਿ ਟੇਕਾ, ਅਹਨਿਸ ਨਿੰਦਾ ਕਰਹਿ ਅਨੇਕਾ। ਬਿਨ ਸਿਮਰਨ ਆਵਹਿ ਫੁਨ ਜਾਵਹਿ, ਗਰਭ ਜੋਨੀ ਨਰਕ ਮਝਾਰਾ ਹੀ। ਸਾਕਤ ਜਮ ਕੀ ਕਾਣ ਨਾ ਚੂਕੈ, ਜਮ ਕਾ ਡੰਡ ਨਾ ਕਬਹੂ ਮੂਕੈ। ਬਾਕੀ ਧਰਮ ਰਾਏ ਕੀ ਲੀਜੈ, ਸਿਰ ਅਫਰਿਓ ਭਾਰ ਅਫਾਰਾ ਹੀ। ਬਿਨ ਗੁਰ ਸਾਕਤ ਕਹੋ ਕੋ ਤਰਿਆ, ਹਉਮੈ ਕਰਤਾ ਭਵਜਲ ਪਰਿਆ। ਬਿਨ ਗੁਰ ਪਾਰ ਨਾ ਪਾਵੈ ਕੋਈ, ਹਰ ਜਪੀਐ ਪਾਰ ਉਤਾਰਾ ਹੀ। ਗੁਰ ਕੀ ਦਾਤ ਨਾ ਮੇਟੈ ਕੋਈ, ਜਿਸ ਬਖਸ਼ੇ ਤਿਸ ਤਾਰੇ ਸੋਈ। ਜਨਮ ਮਰਨ ਦੁਖ ਨੇੜ ਨਾ ਆਵੈ, ਮਨ ਸੋ ਪ੍ਰਭ ਅਪਰ ਅਪਾਰਾ ਹੀ। ਗੁਰ ਤੇ ਭੂਲੇ ਆਵੋ ਜਾਵੋ, ਜਨਮ ਮਰੋ ਫੁਨ ਪਾਪ ਕਮਾਵੋ। ਸਾਕਤ ਮੂੜ ਅਚੇਤ ਨਾ ਚੇਤਹਿ, ਦੁਖ ਲਾਗੈ ਤਾਂ RAM ਪੁਕਾਰਾ ਹੀ। ਸੁਖ ਦੁਖ ਪੁਰਬ ਜਨਮ ਕੇ ਕੀਏ, ਸੋ ਜਾਣੈ ਜਿਨ ਦਾਤੈ ਦੀਏ। ਕਿਸ ਕੋ ਦੋਸ਼ ਦੇ ਤੂੰ ਪ੍ਰਾਣੀ, ਸੋ ਆਪਣਾ ਕੀਆ ਕਰਾਰਾ ਹੀ। ਹਉਮੈ ਮਮਤਾ ਕਰਦਾ ਆਇਆ, ਆਸਾ ਮਨਸਾ ਬੰਧ ਚਲਾਇਆ। ਮੇਰੀ ਮੇਰੀ ਕਰਤ ਕਿਆ ਲੈ ਚਾਲੇ, ਬਿਖ ਲਾਦੇ ਛਾਰ ਬਿਕਾਰਾ ਹੀ। ਹਰ ਕੀ ਭਗਤ ਕਰੋ ਜਨ ਭਾਈ, ਅਕਥ ਕਥੋ ਮਨ ਮਨਹਿ ਸਮਾਈ। ਉਠ ਚਲਤਾ ਠਾਕ ਰਖੋ ਘਰ ਆਪਣੈ, ਦੁਖ ਕਾਟੇ ਕਾਟਣ ਹਾਰਾ ਹੀ। ਹਰ ਗੁਰ ਪੂਰੇ ਕੀ ਓਟ ਪਰਾਤੀ, ਗੁਰਮੁਖ ਹਰ ਲਿਵ ਗੁਰਮੁਖ ਜਾਤੀ। ਨਾਨਕ RAM ਨਾਮ ਮਤਿ ਊਤਮ, ਹਰ ਬਖਸ਼ੇ ਪਾਰ ਉਤਾਰਾ ਹੀ। ਮਾਰੂ ਮਹੱਲਾ ਪਹਿਲਾ। ਸਰਨ ਪਰੇ ਗੁਰਦੇਵ ਤੁਮਾਰੀ, ਤੂੰ ਸਮਰੱਥ ਦਿਆਲ ਮੁਰਾਰੀ। ਤੇਰੇ ਚੋਜ ਨ ਜਾਣੈ ਕੋਈ, ਤੂੰ ਪੂਰਾ ਪੁਰਖ ਬਿਧਾਤਾ ਹੀ। ਤੂੰ ਆਦ ਜੁਗਾਦ ਕਰਹਿ ਪ੍ਰਤਪਾਲਾ, ਘਟ ਘਟ ਰੂਪ ਅਨੂਪ ਦਿਆਲਾ। ਜਿਉ ਤੁਧ ਭਾਵੈ ਤਿਵੈ ਚਲਾਵਹਿ, ਸਭ ਤੇਰੋ ਕੀਆ ਕਮਾਤਾ ਹੀ। ਅੰਤਰ ਜੋਤ ਭਲੀ ਜਗ ਜੀਵਨ, ਸਭ ਘਟ ਭੋਗੈ ਹਰ ਰਸ ਪੀਵਨ। ਆਪੇ ਲੇਵੈ ਆਪੇ ਦੇਵੈ, ਤਿਹੁ ਲੋਈ ਜਗਤ ਪਿਤ ਦਾਤਾ ਹੀ। ਜਗਤ ਉਪਾਏ ਖੇਲ ਰਚਾਇਆ, ਪਵਨੈ ਪਾਣੀ ਅਗਨੀ ਜੀਉ ਪਾਇਆ। ਦੇਹੀ ਨਗਰੀ ਨੌ ਦਰਵਾਜੇ, ਸੋ ਦਸਵਾਂ ਗੁਪਤ ਰਹਾਤਾ ਹੀ। ਚਾਰ ਨਦੀ ਅਗਨੀ ਅਸਰਾਲਾ, ਕੋਈ ਗੁਰਮੁਖ ਬੂਝੈ ਸ਼ਬਦ ਨਿਰਾਲਾ। ਸਾਕਤ ਦੁਰਮਤ ਡੂਬਹਿ ਦਾਜਹਿ, ਗੁਰ ਰਾਖੇ ਹਰ ਲਿਵ ਰਾਤਾ ਹੀ। ਅਪ ਤੇਜ ਵਾਏ ਪ੍ਰਿਥਮੀ ਆਕਾਸਾ, ਤਿਨ ਮਹਿ ਪੰਚ ਤਤ ਘਰ ਵਾਸਾ। ਸਤਿਗੁਰ ਸ਼ਬਦ ਰਹਿ ਰੰਗ ਰਾਤਾ, ਤਜ ਮਾਇਆ ਹਉ ਮੈਂ ਭ੍ਰਾਂਤਾ ਹੀ। ਇਹ ਮਨ ਭੀਜੈ ਸ਼ਬਦ ਪਤੀਜੈ, ਬਿਨ ਨਾਵੈ ਕਿਆ ਟੇਕ ਟਕੀਜੈ। ਅੰਤਰ ਚੋਰ ਮੋਹੈ ਘਰ ਮੰਦਰ, ਇਨ ਸਾਕਤ ਦੂਤ ਨਾ ਜਾਤਾ ਹੀ। ਦੁੰਦਰ ਦੂਤ ਭੂਤ ਪੀਹਾਲੇ, ਖਿੰਚੋ ਤਾਣ ਕਰਹਿ ਬੇਤਾਲੇ। ਸ਼ਬਦ ਸੁਰਤ ਬਿਨ ਆਵੈ ਜਾਵੈ, ਪਤ ਖੋਈ ਆਵਤ ਜਾਤਾ ਹੀ। ਕੂੜ ਕੱਲਰ ਤਨ ਭਸਮੈ ਢੇਰੀ, ਬਿਨ ਨਾਵੈ ਕੈਸੀ ਪਤ ਤੇਰੀ। ਬਾਂਦੇ ਮੁਕਤ ਨਾਹੀ ਜੁਗ ਚਾਰੀ, ਜਮ ਕੰਕਰ ਕਾਲ ਪਰਾਤਾ ਹੀ। ਜਮ ਦਰ ਬਾਧੇ ਮਿਲਹਿ ਸਜਾਈ, ਤਿਸ ਅਪਰਾਧੀ ਗਤ ਨਹੀਂ ਕਾਈ। ਕਰਨ ਪਲਾਵ ਕਰੇ ਬਿਲ ਲਾਵੈ, ਜਿਉ ਕੁੰਡੀ ਮੀਨ ਪਰਾਤਾ ਹੀ। ਸਾਕਤ ਫਾਸੀ ਪੜੈ ਅਕੇਲਾ, ਜਮ ਵਸ ਕੀਆ ਅੰਧ ਦੁਹੇਲਾ। RAM ਨਾਮ ਬਿਨ ਮੁਕਤ ਨਾ ਸੂਝੈ, ਆਜ ਕਾਲ ਪਚ ਜਾਤਾ ਹੈ। ਸਤਿਗੁਰ ਬਾਝ ਨਾ ਬੇਲੀ ਕੋਈ, ਐਥੈ ਉਥੈ ਰਾਖਾ ਪ੍ਰਭ ਸੋਈ। RAM ਨਾਮ ਦੇਵੈ ਕਰ ਕਿਰਪਾ, ਇਉ ਸਲਲੈ ਸਲਲ ਮਲਾਤਾ ਹੈ। ਭੂਲੇ ਸਿੱਖ ਗੁਰੂ ਸਮਝਾਏ, ਉਜੜ ਜਾਂਦੇ ਮਾਰਗ ਪਾਏ। ਤਿਸ ਗੁਰ ਸੇਵ ਸਦਾ ਦਿਨ ਰਾਤੀ, ਦੁਖ ਭੰਜਨ ਸੰਗ ਸਖਾਤਾ ਹੈ। ਗੁਰ ਕੀ ਭਗਤ ਕਰਹਿ ਕਿਆ ਪ੍ਰਾਣੀ, ਬ੍ਰਹਮੈ ਇੰਦਰ ਮਹੇਸ਼ ਨਾ ਜਾਣੀ। ਸਤਿਗੁਰ ਅਲਖ ਕਹੋ ਕਿਉ ਲਖੀਐ, ਜਿਸ ਬਖਸ਼ੇ ਤਿਸਹਿ ਪਛਾਤਾ ਹੈ। ਅੰਤਰ ਪ੍ਰੇਮ ਪਰਾਪਤ ਦਰਸ਼ਨ, ਗੁਰਬਾਣੀ ਸਿਉ ਪ੍ਰੀਤ ਸੋ ਪਰਸਨ। ਅਹਨਸ ਨਿਰਮਲ ਜੋਤ ਸਬਾਈ, ਘਟ ਦੀਪਕ ਗੁਰਮੁਖ ਜਾਤਾ ਹੀ। ਭੋਜਨ ਗਿਆਨ ਮਹਾ ਰਸ ਮੀਠਾ, ਜਿਨ ਚਾਖਿਆ ਤਿਨ ਦਰਸ਼ਨ ਦੀਠਾ। ਦਰਸ਼ਨ ਦੇਖ ਮਿਲੇ ਬੈਰਾਗੀ, ਮਨ ਮਨਸਾ ਮਾਰ ਸਮਾਤਾ ਹੀ। ਸਤਿਗੁਰ ਸੇਵਹਿ ਸੇ ਪਰਧਾਨਾ, ਤਿਨ ਘਟ ਘਟ ਅੰਤਰ ਬ੍ਰਹਮ ਪਛਾਨਾ। ਨਾਨਕ ਹਰ ਜਸ ਹਰ ਜਨ ਕੀ ਸੰਗਤ ਦੀਜੈ, ਜਿਨ ਸਤਿਗੁਰ ਹਰ ਪ੍ਰਭ ਜਾਤਾ ਹੀ। ਮਾਰੂ ਮਹੱਲਾ ਪਹਿਲਾ। ਸਾਚੇ ਸਾਹਿਬ ਸਿਰਜਨਹਾਰੇ, ਜਿਨ ਧਰ ਚੱਕਰ ਧਰੇ ਵਿਚਾਰੇ। ਆਪੇ ਕਰਤਾ ਕਰ ਕਰ ਵੇਖੈ, ਸਾਚਾ ਵੇ ਪਰਵਾਹਾਹੀ। ਵੇਕੀ ਵੇਕੀ ਜੰਤ ਉਪਾਏ, ਦੋਏ ਪੰਦੀ ਦੋਏ ਰਾਹ ਚਲਾਏ। ਗੁਰ ਪੂਰੇ ਵਿਣ ਮੁਕਤ ਨਾ ਹੋਈ, ਸਚ ਨਾਮ ਜਪ ਲਾਹਾਹੀ। ਪੜਹਿ ਮਨਮੁਖ ਪਰ ਬਿਦ ਨਹੀਂ ਜਾਣਾ, ਨਾਮ ਨਾ ਬੂਝਹਿ ਭਰਮ ਭੁਲਾਨਾ। ਲੈ ਕੈ ਵੱਡੀ ਦੇਨ ਉਗਾਹੀ, ਦੁਰਮਤ ਕਾ ਗਲ ਫਾਹਾਹੀ। ਸਿਮਰਤ ਸਾਸਤਰ ਪੜਹਿ ਪੁਰਾਣਾ, ਵਾਦ ਵਖਾਣਹਿ ਤਤ ਨ ਜਾਣਾ। ਵਿਣ ਗੁਰ ਪੂਰੇ ਤਤ ਨਾ ਪਾਈਐ, ਸੱਚ ਸੂਚੇ ਸੱਚ ਰਾਹਾਹੀ। ਸਭ ਸਲਾਹੇ ਸੁਣ ਸੁਣ ਆਖੈ, ਆਪੇ ਦਾਨਾ ਸੱਚ ਪਰਾਖੈ। ਜਿਨ ਕਉ ਨਦਰ ਕਰੇ ਪ੍ਰਭ ਆਪਣੀ, ਗੁਰਮੁਖ ਸ਼ਬਦ ਸਲਾਹਾਹੀ। ਸੁਣ ਸੁਣ ਆਖੈ ਕੇਤੀ ਬਾਣੀ, ਸੁਣ ਕਹੀਐ ਕੋ ਅੰਤ ਨਾ ਜਾਣੀ। ਜਾਂ ਕੋ ਅਲਖ ਲਖਾਏ ਆਪੇ, ਅਕਥ ਕਥਾ ਬੁੱਧ ਤਾਹਾਹੀ। ਜਨਮੇ ਕੋ ਵਾਜਹਿ ਵਾਧਾਈ, ਸੋਹਿਲੜੇ ਅਗਿਆਨੀ ਗਾਏ। ਜੋ ਜਨਮੈ ਤਿਸ ਸਰ ਪਰ ਮਰਨਾ, ਕਿਰਤ ਪਿਆ ਸਿਰ ਸਾਹਾਹੀ। ਸੰਜੋਗ ਵਿਜੋਗ ਮੇਰੇ ਪ੍ਰਭ ਕੀਏ, ਸਿਸ਼ਟ ਉਪਾਏ ਦੁੱਖਾਂ ਸੁਖ ਦੀਏ। ਦੁਖ ਸੁਖ ਹੀ ਤੇ ਭਏ ਨਿਰਾਲੇ, ਗੁਰਮੁਖ ਸੀਲ ਸਨਾਹਾਹੀ। ਨੀਕੇ ਸਾਚੇ ਕੇ ਵਾਪਾਰੀ, ਸੱਚ ਸੌਦਾ ਲੈ ਗੁਰ ਵਿਚਾਰੀ। ਸੱਚਾ ਵਖਰ ਜਿਸ ਧਨ ਪੱਲੇ, ਸ਼ਬਦ ਸੱਚੈ ਓ ਮਾਹਾਹੀ। ਕਾਚੀ ਸੌਦੀ ਤੋਟਾ ਆਵੈ, ਗੁਰਮੁਖ ਵਣਜ ਕਰੇ ਪ੍ਰਭ ਭਾਵੈ। ਪੂੰਜੀ ਸਾਬਤ ਰਾਸ ਸਲਾਮਤ, ਚੂਕਾ ਜਮ ਕਾ ਫਾਹਾਹੀ। ਸਭ ਕੋ ਬੋਲੇ ਆਪਣ ਭਾਣੈ, ਮਨਮੁਖ ਦੂਜੈ ਬੋਲ ਨਾ ਜਾਣੈ। ਅੰਧਲੇ ਕੀ ਮਤ ਅੰਧਲੀ ਬੋਲੀ,
ਆਏ ਗਿਆ ਦੁਖ ਤਾਹਾਹੀ।
ਦੁਖ ਮਹਿ ਜਨਮੈ ਦੁਖ ਮਹਿ ਮਰਨਾ, ਦੂਖ ਨਾ ਮਿਟੈ ਬਿਨ ਗੁਰ ਕੀ ਸਰਨਾ। ਦੂਖੀ ਉਪਜੈ ਦੂਖੀ ਬਿਨਸੈ, ਕਿਆ ਲੈ ਆਇਆ ਕਿਆ ਲੈ ਜਾਹਾਹੀ। ਸੱਚੀ ਕਰਨੀ ਗੁਰ ਕੀ ਸਿਰਕਾਰਾ, ਆਵਣ ਜਾਣ ਨਹੀਂ ਜਮ ਧਾਰਾ। ਡਾਲ ਛੋੜ ਤਤ ਮੂਲ ਪਰਾਤਾ, ਮਨ ਸਾਚਾ ਓ ਮਾਹਾਹੀ। ਹਰ ਕੇ ਲੋਗ ਨਹੀਂ ਜਮ ਮਾਰੈ, ਨਾ ਦੁਖ ਦੇਖੈ ਪੰਥ ਕਰਾਰੈ। RAM ਨਾਮ ਘਟ ਅੰਤਰ ਪੂਜਾ, ਅਵਰ ਨਾ ਦੂਜਾ ਕਾਹਾਹੀ। ਓੜ ਨਾ ਕਥਨੈ ਸਿਫਤ ਸਜਾਈ, ਜਿਉ ਤੁਧ ਭਾਵਹਿ ਰਹਿ ਰਜਾਈ। ਦਰਗਾਹ ਪੈਂਦੇ ਜਾਨ ਸੁਹੇਲੇ, ਹੁਕਮ ਸੱਚੇ ਪਾਤਸ਼ਾਹਾਹੀ। ਕਿਆ ਕਹੀਐ ਗੁਣ ਕਥਹਿ ਘਨੇਰੇ, ਅੰਤ ਨਾ ਪਾਵਹਿ ਵੱਡੇ ਵਡੇਰੇ। ਨਾਨਕ ਸਾਚ ਮਿਲੈ ਪਤ ਰਾਖੋ, ਤੂੰ ਸਿਰ ਸ਼ਾਹਾਂ ਪਾਤਸ਼ਾਹਾਹੀ। ਮਾਰੂ ਮਹੱਲਾ ਪਹਿਲਾ ਦਖਣੀ। ਕਾਇਆ ਨਗਰ ਨਗਰ ਗੜ ਅੰਦਰ, ਸਾਚਾ ਵਾਸਾ ਪੁਰ ਗਗਨੰਦਰ। ਅਸਥਰ ਤਾਨ ਸਦਾ ਨਿਰਮਾਇਲ, ਆਪੇ ਆਪ ਉਪਾਇਂਦਾ। ਅੰਦਰ ਕੋਟ ਸਜੇ ਹਟ ਨਾਲੇ, ਆਪੇ ਲੇਵੈ ਵਸਤ ਸੰਭਾਲੇ। ਬਜਰ ਕਪਾਟ ਜੜੇ ਜੜ ਜਾਣੈ, ਗੁਰ ਸ਼ਬਦੀ ਖੋਲਾਏਂਦਾ। ਭੀਤਰ ਕੋਟ ਗੁਫਾ ਘਰ ਜਾਈ, ਨੌ ਕਰ ਥਾਪੇ ਹੁਕਮ ਰਜਾਈ। ਦਸਵੈਂ ਪੁਰਖ ਲੇਖ ਅਪਾਰੀ, ਆਪੇ ਅਲਖ ਲਖਾਏਂਦਾ। ਪੌਣ ਪਾਣੀ ਅਗਨੀ ਇਕ ਵਾਸਾ, ਆਪੇ ਕੀਤੋ ਖੇਲ ਤਮਾਸ਼ਾ। ਬਲਦੀ ਜਲ ਨਿਵਰੈ ਕਿਰਪਾ ਤੇ, ਆਪੇ ਜਲ ਨਿਧ ਪਾਏਂਦਾ। ਤਰਤ ਉਪਾਏ ਧਰੀ ਧਰਮਸਾਲਾ, ਉਤਪਤ ਪਰਲੋ ਆਪ ਨਿਰਾਲਾ। ਪਵਣੈ ਖੇਲ ਕੀਆ ਸਭ ਥਾਈ, ਕਲਾ ਖਿੰਚ ਟਹਾਏਂਦਾ। ਭਾਰ 18 ਮਾਲਣ ਤੇਰੀ, ਚੌਰ ਢੁੱਲੈ ਪਵਣੈ ਲੈ ਫੇਰੀ। ਚੰਦ ਸੂਰਜ ਦੁਇ ਦੀਪਕ ਰਾਖੇ, ਸਸ ਕਰ ਸੂਰ ਸਮਾਏਂਦਾ। ਪੰਖੀ ਪੰਚ ਉਡਰ ਨਹੀਂ ਧਾਵਹਿ, ਸਫਲਿਓ ਬਿਰਖ ਅੰਮ੍ਰਿਤ ਫਲ ਪਾਵਹਿ। ਗੁਰਮੁਖ ਸਹਿਜ ਰਵੈ ਗੁਣ ਗਾਵੈ, ਹਰ ਰਸ ਚੋਗ ਚੁਗਾਏਂਦਾ। ਝਿਲ ਮਿਲ ਝਿਲਕੈ ਚੰਦ ਨਾ ਤਾਰਾ, ਸੂਰਜ ਕਿਰਨ ਨਾ ਬਿਜਲ ਗੈਣਾਰਾ। ਅਕਥੀ ਕਥੋਂ ਚਿਹਨ ਨਹੀਂ ਕੋਈ, ਪੂਰ ਰਹਿਆ ਮਨ ਭਾਏਂਦਾ। ਪਸਰੀ ਕਿਰਨ ਜੋਤ ਉਜਿਆਲਾ, ਕਰ ਕਰ ਦੇਖੈ ਆਪ ਦਇਆਲਾ। ਅਨਹਦ ਰੁਣ ਚੁਣਕਾਰ ਸਦਾ ਧੁਨ, ਨਿਰਭਉ ਕੈ ਘਰ ਵਾਏਂਦਾ। ਅਨਹਦ ਵਾਜੈ ਭ੍ਰਮ ਪਉ ਭਾਜੈ, ਸਗਲ ਵਿਆਪ ਰਹਿਆ ਪ੍ਰਭ ਸਾਜੈ। ਸਭ ਤੇਰੀ ਤੂੰ ਗੁਰਮੁਖ ਜਾਤਾ, ਦਰ ਸੋ ਹੈ ਗੁਣ ਗਾਏਂਦਾ। ਆਦ ਨਿਰੰਜਨ ਨਿਰਮਲ ਸੋਈ, ਅਵਰ ਨ ਜਾਣਾ ਦੂਜਾ ਕੋਈ। ਏਕੰਕਾਰ ਵਸੈ ਮਨ ਭਾਵੈ, ਹਉਮੈ ਗਰਭ ਗਵਾਏਂਦਾ। ਅੰਮ੍ਰਿਤ ਪੀਆ ਸਤਿਗੁਰ ਦੀਆ, ਅਵਰ ਨ ਜਾਣਾ ਦੂਆ ਤੀਆ। ਏਕੋ ਏਕ ਸੋ ਅਪਰ ਪਰੰਪਰ, ਪਰਖ ਖਜ਼ਾਨੈ ਪਾਏਂਦਾ। ਗਿਆਨ ਧਿਆਨ ਸਚ ਗਹਿਰ ਗੰਭੀਰਾ, ਕੋਇ ਨਾ ਜਾਣੈ ਤੇਰਾ ਚੀਰਾ। ਜੇਤੀ ਹੈ ਤੇਤੀ ਤੁਧ ਜਾਚੈ, ਕਰਮ ਮਿਲੈ ਸੋ ਪਾਏਂਦਾ। ਕਰਮ ਧਰਮ ਸਚ ਹਾਥ ਤੁਮਾਰੈ, ਵੇ ਪ੍ਰਵਾਹ ਅਖੁੱਟ ਭੰਡਾਰੈ। ਤੂੰ ਦਇਆਲ ਕਿਰਪਾਲ ਸਦਾ ਪ੍ਰਭ, ਆਪੇ ਮੇਲ ਮਲਾਏਂਦਾ। ਆਪੇ ਦੇਖ ਦਿਖਾਵੈ ਆਪੇ, ਆਪੇ ਥਾਪ ਉਥਾਪੇ ਆਪੇ। ਆਪੇ ਜੋੜ ਵਿਛੋੜੇ ਕਰਤਾ, ਆਪੇ ਮਾਰ ਜੀਵਾਏਂਦਾ। ਜੇਤੀ ਹੈ ਤੇਤੀ ਤੁਧ ਅੰਦਰ, ਦੇਖੈ ਆਪ ਬੈਸ ਬਿਜ ਮੰਦਰ। ਨਾਨਕ ਸਾਚ ਕਹੈ ਬੇਨੰਤੀ, ਹਰ ਦਰਸ਼ਨ ਸੁਖ ਪਾਏਂਦਾ। ਮਾਰੂ ਮਹੱਲਾ ਪਹਿਲਾ। ਦਰਸ਼ਨ ਪਾਵਾਂ ਜੇ ਤੁਧ ਭਾਵਾਂ, ਭਾਏ ਭਗਤ ਸਾਚੇ ਗੁਣ ਗਾਵਾਂ। ਤੁਧ ਭਾਣੇ ਤੂੰ ਭਾਵਹਿ ਕਰਤੇ, ਆਪੇ ਰਸਨ ਰਸਾਏਂਦਾ। ਸੋਹਨ ਭਗਤ ਪ੍ਰਭੂ ਦਰਬਾਰੇ, ਮੁਕਤ ਭਏ ਹਰ ਦਾਸ ਤੁਮਾਰੇ। ਆਪ ਗਵਾਏ ਤੇਰੇ ਰੰਗ ਰਾਤੇ, ਅਨ ਦਿਨ ਨਾਮ ਧਿਆਏਂਦਾ। ਈਸਰ ਬ੍ਰਹਮਾ ਦੇਵੀ ਦੇਵਾ, ਇੰਦਰ ਤਪੇ ਮੁਨ ਤੇਰੀ ਸੇਵਾ। ਜਤੀ ਸਤੀ ਕੇਤੇ ਬਨਵਾਸੀ, ਅੰਤ ਨਾ ਕੋਈ ਪਾਏਂਦਾ। ਵਿਣ ਜਾਣਾਏ ਕੋਇ ਨਾ ਜਾਣੈ, ਜੋ ਕਿਛ ਕਰੇ ਸੋ ਆਪਣ ਭਾਣੈ। ਲੱਖ 84 ਜੀ ਉਪਾਏ, ਭਾਣੈ ਸਾਹ ਲਵਾਏਂਦਾ। ਜੋ ਤਿਸ ਭਾਵੈ ਸੋ ਨਿਹਚੋ ਹੋਵੈ, ਮਨਮੁਖ ਆਪ ਗਣਾਏ ਰੋਵੈ। ਨਾਵੋ ਭੁੱਲਾ ਠੌਰ ਨਾ ਪਾਈ, ਆਏ ਜਾਏ ਦੁਖ ਪਾਏਂਦਾ। ਨਿਰਮਲ ਕਾਇਆ ਊਜਲ ਹੰਸਾ, ਤਿਸ ਵਿੱਚ ਨਾਮ ਨਿਰੰਜਨ ਅੰਸਾ। ਸਗਲੇ ਦੂਖ ਅੰਮ੍ਰਿਤ ਕਰ ਪੀਵੈ, ਬਹੁੜ ਦੂਖ ਨਾ ਪਾਏਂਦਾ। ਬਹੁ ਸਾਧੂ ਦੂਖ ਪ੍ਰਾਪਤ ਹੋਵੈ, ਭੋਗੋ ਰੋਗ ਸੋ ਅੰਤ ਵਗੋਵੈ। ਹਰਖੋ ਸੋਗ ਨਾ ਮਿਟਈ ਕਬਹੂ, ਵਿਣ ਭਾਣੇ ਪਰਮਾਏਂਦਾ। ਗਿਆਨ ਵਿਹੂਣੀ ਭਵੈ ਸਬਾਈ, ਸਾਚਾ ਰਵ ਰਹਿਆ ਲਿਵ ਲਾਈ। ਨਿਰਭਉ ਸ਼ਬਦ ਗੁਰੂ ਸੱਚ ਜਾਤਾ, ਜੋਤੀ ਜੋਤ ਮਲਾਏਂਦਾ। ਅਟਲ ਅਡੋਲ ਅਤੋਲ ਮਰਾਰੇ, ਖਿਨ ਮੈਂ ਢਾਹੇ ਫੇਰ ਉਸਾਰੇ। ਰੂਪ ਨਾ ਰੇਖਿਆ ਮਿਤ ਨਹੀਂ ਕੀਮਤ, ਸ਼ਬਦ ਭੇਦ ਪਤੀਆਏਂਦਾ। ਹਮ ਦਾਸਨ ਕੇ ਦਾਸ ਪਿਆਰੇ, ਸਾਧਿਕ ਸਾਚ ਭਲੇ ਵਿਚਾਰੇ। ਮੰਨੇ ਨਾਉ ਸੋਈ ਜਿਣ ਜਾਸੀ, ਆਪੇ ਸਾਚ ਦਿਰੜਾਏਂਦਾ। ਪੱਲੇ ਸਾਚ ਸੱਚੇ ਸਚਿਆਰਾ, ਸਾਚੇ ਭਾਵੈ ਸ਼ਬਦ ਪਿਆਰਾ। ਤ੍ਰਿਭਵਨ ਸਾਚ ਕਲਾ ਧਰ ਥਾਪੀ, ਸਾਚੇ ਹੀ ਪਤਿਆਏਂਦਾ। ਵੱਡਾ ਵੱਡਾ ਆਖੈ ਸਭ ਕੋਈ, ਗੁਰ ਬਿਨ ਸੋਝੀ ਕਿਨੈ ਨਾ ਹੋਈ। ਸਾਚ ਮਿਲੈ ਸੋ ਸਾਚੇ ਭਾਇ, ਨਾ ਵਿਛੜ ਦੁਖ ਪਾਏਂਦਾ। ਧੁਰੋਂ ਵਿਛੁੰਨੇ ਤਾਹੀ ਰੁੰਨੇ, ਮਰ ਮਰ ਜਨਮਹਿ ਮੋਹਲਤ ਪੁੰਨੇ। ਜਿਸ ਬਖਸ਼ੇ ਤਿਸ ਦੇ ਵਡਿਆਈ, ਮੇਲ ਨਾ ਪਛੋਤਾਏਂਦਾ। ਆਪੇ ਕਰਤਾ ਆਪੇ ਭੁਗਤਾ, ਆਪੇ ਤ੍ਰਿਪਤਾ ਆਪੇ ਮੁਕਤਾ। ਆਪੇ ਮੁਕਤ ਦਾਨ ਮੁਕਤੀਸਰ, ਮਮਤਾ ਮੋਹ ਚੁਕਾਏਂਦਾ। ਦਾਨਾ ਕੈ ਸਿਰ ਦਾਨ ਵਿਚਾਰਾ, ਕਰਨ ਕਾਰਨ ਸਮਰੱਥ ਅਪਾਰਾ। ਕਰ ਕਰ ਵੇਖੈ ਕੀਤਾ ਆਪਣਾ, ਕਰਨੀ ਕਾਰ ਕਰਾਏਂਦਾ। ਸੇ ਗੁਣ ਗਾਵਹਿ ਸਾਚੇ ਭਾਵਹਿ, ਤੁਝ ਤੇ ਉਪਜਹਿ ਤੁਝ ਮਾਹਿ ਸਮਾਵਹਿ। ਨਾਨਕ ਸਾਚ ਕਹੈ ਬੇਨੰਤੀ, ਮਿਲ ਸਾਚੇ ਸੁਖ ਪਾਏਂਦਾ। ਮਾਰੂ ਮਹੱਲਾ ਪਹਿਲਾ।